ਸਭ ਤੋਂ ਵੱਡੀ ਸਮੱਸਿਆ ਜਿਹੜੀ ਮੈਨੂੰ ਨਜ਼ਰ ਆ ਰਹੀ ਹੈ ਕਿ ਸਾਨੂੰ ਜਿਹੜੀ ਹੈ lack of proper intellectual leadership ਹੈ, ਇਹ ਯੋਗ ਬੌਧਿਕ ਅਗਵਾਈ ਦੀ ਘਾਟ ਹੈ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਅਸੀਂ ਜਿਹੜਾ ਸਿੱਖ ਭਾਈਚਾਰਾ ਬੌਧਿਕ ਕੰਗਾਲੀ ਦੀ ਅਵਸਥਾ 'ਚ ਵਿਚਰ ਰਿਹਾ। ਇਹ ਮਤਲਬ ਮਾਫ਼ ਕਰਨਾ ਕੌੜਾ ਸ਼ਬਦ ਹੈ, ਪਰ ਜੋ ਮੈਨੂੰ ਲੱਗਦਾ ਮੈਂ ਕਹਿ ਰਿਹਾ ਉਦੋਂ ਕਿ ਅਸੀਂ ਸਮਝ ਨਹੀਂ ਸਕੇ ਵੀ ਸਾਡੇ ਜਿਹੜਾ ਕਿ ਕੀ ਜਿਹੜੇ ਹੈਗੇ ਨੇ ਜਿਹੜੇ ਇਸ ਵੇਲੇ ਦੁਨੀਆ ਦੇ ਮੇਜਰ ਟ੍ਰੈਂਡਸ ਕੀ ਨੇ। ਅਸੀਂ ਮਤਲਬ ਚਾਹੇ ਕੌਮਾਂਤਰੀ ਜਿਹੜੀਆਂ ਨੇ, ਕੌਮਾਂਤਰੀ ਮਸਲੇ ਨੇ, ਚਾਹੇ ਸਥਾਨਕ ਮਸਲੇ ਨੇ, ਅਸੀਂ ਉਹਨਾਂ ਨੂੰ ਕਦੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਵਿੱਚ ਉਹਨਾਂ ਦਾ ਮੁਲਾਂਕਣ ਔਰ ਉਹਨਾਂ ਪ੍ਰਤੀ ਜਿਹੜੀ ਪਹੁੰਚ ਅਪਣਾਉਣ ਦਾ ਯਤਨ ਹੀ ਨਹੀਂ ਕੀਤਾ ਕਦੇ। ਮਾਫ਼ ਕਰਨਾ, ਮੈਨੂੰ ਇਹ ਲੱਗਦਾ ਕਿ ਇੱਥੇ ਜਿਹੜੀ ਮੂਲ ਸਮੱਸਿਆ ਇੱਥੇ ਪਈ ਹੈ ਕਿ ਨਹੀਂ ਤਾਂ ਸਾਡਾ ਬਿਲਕੁਲ ਹੀ ਉਲਟ ਹੈ। ਜਾਂ 47 ਦਾ ਸਟੈਂਡ ਜਿਹੜਾ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਨਾਲ ਉਹਨੂੰ ਦਾ ਦੇਖੀਏ ਤਾਂ ਬਿਲਕੁਲ ਹੀ ਅਸੀਂ ਗਲਤ ਸਟੈਂਡ ਲਿਆ। ਹੁਣ ਅਸੀਂ ਜਿਹੜਾ ਦੇਖੋ ਸਾਡਾ ਪੂਰਾ ਜ਼ੋਰ ਨੇਸ਼ਨ ਤੇ ਲੱਗਿਆ ਹੋਇਆ, ਹਾਲੇ ਕਿ ਜਿਹੜਾ ਨੇਸ਼ਨ ਦਾ ਜਿਹੜਾ ਕਨਸੈਪਟ ਹੈ ਉਹ ਸਿੱਖ ਕਨਸੈਪਟ ਹੈ ਹੀ ਨਹੀਂ, ਇਹ ਕੈਪੀਟਲਿਜ਼ਮ ਦਾ ਕਨਸੈਪਟ ਹੈ ਜਿਹੜਾ ਕਿ ਆਬਸੋਲੀਟ ਹੋ ਚੁੱਕਾ ਹੈ। ਨੇਸ਼ਨ ਸਟੇਟ ਹੀ ਜਿਹੜੀ ਹੈਗੀ ਹੈ ਉਹ ਹੁਣ ਉਹਦੀ ਥਾਂ ਕਲਚਰਲ ਸਟੇਟਸ ਬਣਨ ਵੱਲ ਦੁਨੀਆ ਅੱਗੇ ਵਧ ਰਹੀ ਹੈ ਤੇ ਸਾਡਾ ਸਾਰਾ ਜ਼ੋਰ ਹੀ ਨੇਸ਼ਨ ਸਟੇਟ ਤੇ ਲੱਗਿਆ ਹੋਇਆ। ਫਿਰ ਅਸੀਂ ਇਹ ਨਹੀਂ ਸਮਝ ਸਕੇ ਕਿ ਜਿਹੜਾ western dominated unipolar world order ਹੈ ਉਹਦਾ ਕੋਲੈਪਸ ਹੋ ਰਿਹਾ, ਉਹਦੀ ਥਾਂ ਤੇ ਮਲਟੀਪੋਲਰ ਵਰਲਡ ਆਰਡਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਅਨੁਕੂਲ ਹੈ ਉਹ ਬਣ ਰਿਹਾ। ਲੇਕਿਨ ਸਿੱਖ ਜਿਹੜਾ ਆਪਣਾ ਭਵਿੱਖ ਹੈ ਜਿਹੜਾ ਉਹ ਵੈਸਟਰਨ ਡੋਮੀਨੇਟਡ ਵਰਲਡ ਦੇ ਯੂਨੀਪੋਲਰ ਵਰਲਡ ਦੇ ਆਰਡਰ ਵਿੱਚ ਦੇਖ ਵਿਵਸਥਾ ਇੱਕ ਧਰੂਵੀ ਜਿਹੜੇ ਵਿਸ਼ਵ ਵਿਵਸਥਾ ਦੇ ਵਿੱਚ ਦੇਖ ਰਹੇ ਆ। ਹਾਲੇ ਕਿ ਜਿਹੜਾ ਮਲਟੀਪੋਲਰ ਵਰਲਡ ਅਮਰਜ ਹੋ ਰਿਹਾ ਉਹ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੀ ਡਾਈਵਰਸਿਟੀ ਔਰ ਪਲੂਰਲਿਜ਼ਮ ਦੇ ਜਿਹੜੇ ਸਿਧਾਂਤ ਹੈ ਉਹਨਾਂ ਦੇ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਦੁਨੀਆ ਮੰਨਣ ਜਾ ਰਹੀ ਹੈ, ਪਰ ਅਸੀਂ ਉਹਦੇ ਤੋਂ ਜਿਹੜੇ ਬਿਲਕੁਲ ਜਿਹੜਾ ਪੁੱਠੇ ਹਾਂ ਅਸੀਂ। ਤੋ ਆਖਰ ਵੀ ਕੀ ਕਾਰਨ ਹੈ ਕਿ ਇਹ ਸਾਰਾ, ਮੈਨੂੰ ਇਹੀ ਲੱਗਦਾ ਕਿ ਸਾਂਝੀ ਕੜੀ ਜਿਹੜੀ ਹੈ ਸਾਰੇ ਮਸਲਿਆਂ ਦੇ ਵਿੱਚ ਇਹ ਜਿਹੜੀ ਹੈ ਬੌਧਿਕ ਕੰਗਾਲੀ ਦੀ ਹੈ। ਔਰ ਕਿਉਂ ਹੈ? ਦੇਖੋ ਤੁਸੀਂ ਹੁਣ ਗਲੋਬਲਾਈਜ਼ਡ ਵਰਲਡ ਹੋ ਚੁੱਕਾ ਹੁਣ, ਲੇਕਿਨ ਜਿੱਥੇ ਵੀ ਕੋਈ ਗੱਲ ਹੁੰਦੀ ਉਹ ਸਾਰੇ ਉਹਨੂੰ ਸਾਨੂੰ ਗਲੋਬਲ ਪਰਸਪੈਕਟਿਵ ਦੇ ਵਿਸ਼ਵ ਵਿਆਪਕ ਪਰਿਪੇਖ 'ਚ ਦੇਖਣਾ ਚਾਹੀਦਾ, ਪਰ ਅਸੀਂ ਤਾਂ ਗਲੋਬਲ ਪਰਸਪੈਕਟਿਵ ਡਿਵੈਲਪ ਹੀ ਨਹੀਂ ਕਰ ਸਕੇ। ਕਿ ਅਸੀਂ ਦੇਖੋ ਹੁਣ ਕਿਉਂ ਨਹੀਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਫਲਸਫਾ ਉਹਨੂੰ ਸਮਝ ਸਕੇ। ਮੈਨੂੰ ਲੱਗਦਾ ਕਿ ਇੱਕ ਜਿਹੜੀ ਪਹਿਲੀ ਤੇ ਸਾਡੇ ਇੰਟੈਲੈਕਚੁਅਲ ਐਟਮੋਸਫੀਅਰ ਹੀ ਨਹੀਂ, ਇੰਟੈਲੈਕਚੁਅਲ ਲੀਡਰਸ਼ਿਪ ਦੀ ਤਾਂ ਗੱਲ ਛੱਡੋ, ਸਿੱਖ ਭਾਈਚਾਰਾ, ਮਾਫ਼ ਕਰਨਾ, ਮੈਂ ਮਾਫ਼ੀ ਮੰਗਦਾ ਕਿ ਮੈਂ ਕੌੜੀਆਂ ਗੱਲਾਂ ਕਰ ਰਿਹਾ, ਮੈਂ ਕਹਿੰਦਾ ਇੰਟੈਲੈਕਚੁਅਲ ਲੀਡਰਸ਼ਿਪ ਤਾਂ ਕੀ ਮਰਜ਼ ਹੋਣੀ, ਸਾਡੇ ਇੰਟੈਲੈਕਚੁਅਲ ਐਟਮੋਸਫੀਅਰ ਹੀ ਨਹੀਂ ਹੈ, ਸਾਡੇ ਬੌਧਿਕ ਮਾਹੌਲ ਹੀ ਨਹੀਂ ਹੈਗਾ। ਬੌਧਿਕ ਮਾਹੌਲ ਕੀ ਹੁੰਦਾ ਕਿ ਜੋ ਸਾਡੇ ਗੁਰੂ ਪਾਤਸ਼ਾਹ ਦੱਸਿਆ ਵੀ ਸੰਵਾਦ, ਜਿੱਥੇ ਅਸੀਂ ਤਾਂ ਵਿਵਾਦ ਹੀ ਕਰਦੇ ਹਾਂ, ਸੰਵਾਦ ਕਿੱਥੇ ਦੇਖਿਆ ਸੀ? ਸੰਵਾਦ ਦਾ ਮਤਲਬ ਹੈ ਵੀ ਜਿਹੜਾ ਕੋਈ ਬੰਦਾ ਤੁਹਾਡੇ ਤੋਂ ਵੱਖਰੇ ਵਿਚਾਰ ਰੱਖਦਾ ਹੈ ਉਹਦੀ ਗੱਲ ਤਾਂ ਸੁਣੋ। ਅਸੀਂ ਜਿਹੜਾ ਬੰਦਾ ਤੁਹਾਡੇ ਨਾਲੋਂ ਵੱਖਰੇ ਵਿਚਾਰ ਰੱਖਦਾ ਸੀ ਗੱਦਾਰ ਹੈ, ਇਹ RSS ਦਾ ਏਜੰਟ ਹੈ, ਇਹ ਸਰਕਾਰੀ ਏਜੰਟ ਹੈ, ਗੱਲ ਤਾਂ ਉਹਦੀ ਕੀ ਸੁਣਨੀ? ਉਹਨੂੰ ਪਹਿਲਾਂ ਹੀ ਅਸੀਂ ਵੱਖਰਾ ਵਿਚਾਰ ਸੁਣਨ ਨੂੰ ਵੀ ਤਿਆਰ ਨਹੀਂ, ਵਿਚਾਰਨਾ ਤਾਂ ਕੀ। ਤਾਂ ਫਿਰ ਗੁਰੂ ਦਾ ਸਿਧਾਂਤ ਡਾਇਲਾਗ ਕਿੱਥੇ ਗਿਆ? ਹੋਏ ਇਕੱਤਰ ਮਿਲ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਈ, ਕਿੱਥੇ ਹੈ? ਰੋਸ ਨਾ ਕੀਜੇ ਉੱਤਰ ਦੀਜੇ, ਕਿੱਥੇ ਹੈ? ਸਾਡੇ ਕੀ ਆਪਾਂ ਕਹਿ ਸਕਦੇ ਹਾਂ ਅਸੀਂ ਅਮਲੀ ਤੌਰ ਤੇ ਇਹ ਸਿਧਾਂਤਾਂ ਚੱਲ ਰਹੇ ਹਾਂ ਅਸੀਂ?
ਫਿਰ ਅਸੀਂ ਮੁੱਖ ਰੁਝਾਨ ਜਿਹੜੇ ਨੇ ਸੰਸਾਰ ਦੇ ਸਮਝ ਹੀ ਨਹੀਂ ਸਕਦੇ। ਹੁਣ ਜਿਹੜਾ ਮੁੱਖ ਰੁਝਾਨ ਹੈ ਇਸ ਵੇਲੇ ਦੁਨੀਆ ਦਾ ਹੈਗਾ ਕਿ ਜਿਹੜਾ ਰਾਈਜ਼ ਆਫ the East ਹੈਗਾ, rise of the Global South ਹੈ, ਪਰ ਅਸੀਂ ਤਾਂ ਪੂਰੇ ਦੇ ਪੂਰੇ ਆਪਣੇ ਜਿਹੜਾ ਵੱਟੇ ਨੇ ਉਹ ਉਸੇ ਵੈਸਟਰਨ ਡੋਮੀਨੇਟਡ, ਸਾਡਾ ਤਾਂ ਪੂਰਾ ਹੀ ਜਿਹੜਾ ਹੈਗਾ ਵੈਸਟ ਵੱਲ ਝੁਕਾਅ ਹੈਗਾ ਸਿੱਖ ਸਮੁੱਚੇ ਤੌਰ ਤੇ। ਜਿਹੜਾ ਕਿ ਸਿਸਟਮ ਗਰਕ ਹੋ ਰਿਹਾ, ਅਸੀਂ ਉਹਦੇ ਛਾਲ ਮਾਰ ਕੇ ਜਾਣਾ ਚਾਹੁੰਦੇ ਹਾਂ ਉਹਦੇ।